ਹਾਂਜੀ ਗਾਇਸ, ਸਤਿ ਸ੍ਰੀ ਅਕਾਲ, ਨਮਸਕਾਰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਝੋਟੇ ਹਟਦੇ ਨਹੀਂ, ਅੱਜ ਪੀਣਗੇ ਐਨਰਜੀ ਡਰਿੰਕ। ਕਿੱਥੇ ਜਾ ਰਹੇ ਹਾਂ ਸੱਤੇ ਵੀਰ ਆਪਾਂ?
ਆਪਾਂ ਜਾ ਰਹੇ ਹਾਂ ਦਿੱਲੀ ਬ్రో।
ਦਿੱਲੀ ਦਾ ਟੂਰ ਕੱਢ ਲਿਆ ਜੀ ਅੱਜ, ਤੜਕੇ ਦੇ ਫਿਰੀ ਜਾਂਦੇ ਆ ਤੇ ਦਿੱਲੀ ਏਅਰਪੋਰਟ ਤੇ ਜਾ ਰਹੇ ਹਾਂ। ਤੁਹਾਨੂੰ ਸਾਰਾ ਕੁਝ ਜਾਣਕਾਰੀ ਦੱਸਾਂਗੇ। ਤੇ ਕਹਿੰਦਾ ਝੋਟੇ ਬਾਈ ਆ ਗਏ ਇੱਧਰ, ਮਾਸਟਰ ਪੀ ਰਹੇ ਨੇ, ਵਿੱਚ ਸਨੈਪਾਂ ਵੀ ਆ ਰਹੀਆਂ ਨੇ ਤੇ ਕੰਮ ਸੈੱਟ ਆ, ਡਰਾਈਵਰ ਸਾਹਿਬ ਵੀ ਆ ਗਏ ਨੇ। ਝੋਟਿਓ ਆ ਗਏ ਆਪਾਂ ਬਾਹਰ ਦਾ ਹਵੇਲੀ ਢਾਬਾ, ਹੈਵਨ ਢਾਬਾ। ਸੌਰੀ ਸੌਰੀ, ਗਰਮੀ ਬਹੁਤ ਹੈ ਯਾਰ।
ਕਿੰਨੇ ਦੀ ਮਿਲੀ ਸੀ?
ਅੱਗ ਬਹੁਤ ਹੈ, 125 ਦੀ।
125 ਦੀ।
ਝੋਟਿਓ ਚੱਲੇ ਫਿਰ ਦਿੱਲੀ ਵੱਲ, ਲਵੇ ਜੇ ਚੱਲਦੇ ਆਂਗੇ। ਆ ਢਾਬਾ ਸੀ ਤੇ ਆਪਣੀ ਗੱਡੀ ਆ ਤੇ ਬਲੌਗ ਤੜਕੇ ਦਾ ਸਟਾਰਟ ਨਹੀਂ ਕੀਤਾ। ਲਵੇ ਜੇ ਜਾ ਕੇ ਸਟਾਰਟ ਕਰਾਂਗੇ, ਫਿਰ ਉੱਥੇ ਤੁਹਾਨੂੰ ਰੌਣਕ ਮੇਲਾ ਦਿਖਾਵਾਂਗੇ। ਫਿਰ ਆਥਣੇ ਤੁਹਾਨੂੰ ਰੌਣਕ ਮੇਲਾ ਦਿਖਾਵਾਂਗੇ। ਚੋਬਰੋ, ਇਹ ਪਰਨਾ ਪੁਰਨਾ ਬੰਨ੍ਹ ਲਿਆ ਆਪਾਂ ਤੇ ਚੱਲਦੇ ਹਾਂ। ਤੱਕ ਪਹੁੰਚ ਗਏ ਮੇਰੇ ਵੀਡੀਓ YouTube
ਇਹ ਕੀ ਕਾਰਨ?
ਤੇ ਬਾਹਰ ਸੜਕ ਆ ਗਈ ਸੜਕ ਤੇ ਓਕੇ ਰਿਪੋਰਟ।
ਉਹ ਬਾਹਰੋਂ ਲੈ ਲੈਣੀ ਸੀ। ਓਏ ਢੱਡ ਦਾ ਛੋਲਿਆਂ ਨੇ ਭਰਤਾ ਵਾਲਾ।
ਆਹ ਦੇਖ ਲਓ ਜੀ, ਇੱਦਾਂ ਇਹੋ ਜਿਹਾ ਕੁਛ ਖਾਧੇ ਜਾਂਦੇ ਤੜਕੇ ਦੇ। ਤੇ ਬੈਠਦੇ ਆਪਾਂ ਚੌਕੜੀ ਮਾਰ ਕੇ ਯਾਰ, ਐਂ ਜੇ ਬੈਠਦੇ ਆ। ਇਹ ਗਾਣੇ ਚੱਲ ਪਏ, ਫਿਰ ਕਾਪੀਰਾਈਟ ਆ ਜਾਣਾ, ਫਿਰ ਆਪਾਂ ਕੱਟ ਕਰਦੇ ਹਾਂ। ਦੇਸੀ ਦੇ ਬੰਦੇ ਦੇਸੀ। ਇੱਕ ਖਾਸੀਅਤ ਆਈ ਤੇ ਅਸੀਂ ਆਏ ਦਿੱਲੀ ਆਂਗੇ, ਪਰ ਆਏ ਆਪਾਂ ਚੱਪਲਾਂ 'ਚ ਆ ਬਾਈ। ਇਹ ਦੇਸੀ ਬੰਦੇ, ਸਿਰ ਤੇ ਪਰਨਾ ਬੰਨ੍ਹਿਆ ਹੋਇਆ, ਰੌਣਕ ਉਸਰੀ ਜਾਂਦੀ ਆ। ਗੱਲ ਸਹੀ ਆ ਬਾਈ ਪੂਰੀ। ਆ ਬੈਠਿਆ ਝੋਟੇ, ਠੀਕ ਹੈ ਨਾ ਗੱਲਬਾਤ। ਝੋਟਿਓ ਆ ਗਏ ਇੱਧਰ, ਕ੍ਰਿਕਟ ਦਾ ਮੈਚ ਚੱਲੀ ਜਾਂਦਾ ਬਾਜੀ ਬਾ ਦਿੱਲੀ 'ਚ ਤੇ ਮੂਹਰੇ ਬਾਜ਼ਾਰ ਉਹ ਨਾਕਾ
ਦਿੱਲੀ 'ਚ ਤਾਂ ਹੈ ਹੀ ਭੈਣ ਚੋਦ ਨੇ।
ਜਾਮ ਲੱਗ ਗਿਆ ਤੇ
ਮੋਦੀ ਸਭ ਤੋਂ ਵੱਡਾ ਵੰਡ ਦੇ ਨਾਲ।
ਮੋਦੀ ਦਾ ਦਿੱਲੀ ਵੀ ਰਹਿੰਦਾ, ਉਹ ਵੀ ਚੱਕ ਲੈਂਦੇ ਆ।
ਉਹ ਥੱਲੇ ਲੱਗ ਜਾਣੀ ਆ।
ਖਤਰੇ ਵਾਲਾ, ਗੱਡੀ ਥੱਲੇ ਲੱਗ ਗਈ, ਫਸ ਗਈ ਬਾਜ਼ਾਰ 'ਚ।
ਓਏ ਇਹਨੂੰ ਕਰਾ ਲਾ, ਇਹਨੂੰ ਕਰਾ ਲਾ।
ਬਾਈ ਦੇਖਦੇ ਆ ਹੁਣ ਬਾਜ਼ਾਰ 'ਚ ਰਾਹ 'ਚ ਫਸਾ ਲਈ ਧੱਕਾ ਭਾਜੀ। ਆ ਦਿੱਲੀ 'ਚ ਦੇਖ ਲਓ ਜੀ, ਆਹ ਹਾਲ ਆ। ਇੰਨਾ ਕੁ ਕੱਚ ਰਹਿ ਗਿਆ ਬਸ ਥੱਲੇ ਲੱਗਣ ਵਾਲੀ ਸੀ ਗੱਡੀ। ਉਹ ਡਰਾਈਵਰ ਸਾਹਿਬ ਇੱਕ ਮੂਹਰੇ ਨੇ।
ਕੱਟ ਹੈ, ਦੇਖੋ ਕਿੱਡਾ ਹੋ ਗਿਆ, ਗੱਡੀਆਂ ਗੱਡੀਆਂ। ਭਾਜੀ।
ਕਹਾਂ ਕਹਾਂ ਸਾਡਾ ਨਿੱਤ ਦਾ ਕੰਮ ਆ।
ਭਾਜੀ, ਮੂਹਰੇ ਇਕੱਠ ਕਿੰਨਾ ਹੋ ਗਿਆ ਜੀ, ਗੱਡੀਆਂ ਹੀ ਗੱਡੀਆਂ ਹੋ ਗਈਆਂ ਸੱਤੇ ਵੀਰ।
ਖਾ ਦੇਣਾ ਸਾਲਾ।
ਓਏ ਯਾਰ ਬਈ ਚੋੜਿਓ ਜਹਾਜ਼ ਉਹ ਜਾਂਦਾ, ਉਹ ਜਾਂਦਾ, ਉਹ ਜਾਂਦਾ। ਚੱਲੀਏ ਫਿਰ, ਆਪਾਂ ਵੀ ਨਾਲ ਹੀ ਬਹਿ ਜੰਨੇ ਆ। ਕੀ ਕਹਿੰਦੇ ਭਾਊ? ਕਰੋ ਚੈੱਕ ਫਿਰ।
ਇੱਧਰ ਮਰ ਗਿਆ।
ਉਹ ਮਰਿਆ ਤਾਂ ਕਿੱਥੇ ਆ? ਚੈੱਕ ਕਰੋ, ਚੈੱਕ ਜਹਾਜ਼। ਕੋਈ ਨਾ, ਆਪਾਂ ਵੀ ਚੱਲਾਂਗੇ ਕਿਸੇ ਟਾਈਮ, ਘੁੰਮਣ ਹੀ ਚੱਲਾਂਗੇ। ਰਹਿਣਾ ਤਾਂ ਇੱਥੇ ਹੀ ਆ, ਰਹਿਣਾ ਤਾਂ ਆਪਾਂ ਡਾਇਨਾਸੌਰ ਕੋਲ ਹੀ ਆ ਛੋਟਿਓ।
ਏਅਰਪੋਰਟ ਕੋਲੇ, ਠੀਕ ਆ। ਉਧਰ ਦਾ ਬਣਾਵਾਂ, ਉੱਥੇ ਦਾ ਬਣਾਵਾਂਗੇ।
ਉਧਰ ਦੇਖੋ।
ਕਿਹੜਾ ਉੱਪਰ ਦੀ ਨਹੀਂ ਗਈ ਮੱਥੇ ਕੋਲ ਦੀ। ਆਹੋ ਨਾ।
ਲਓ ਜੀ, ਆ ਗਏ ਫੇਰ ਟ੍ਰੈਫਿਕ ਜਾਮ। ਲਓ ਜੀ, ਉਹ ਆਉਂਦਾ, ਲਾਈਟਾਂ ਜਿਹੀਆਂ ਮਾਰਦਾ ਤੇਰੇ ਲੈ ਆ ਗਿਆ ਜੀ। ਲਓ ਜੀ, ਪਹੁੰਚ ਗਏ ਦਿੱਲੀ ਬਾਹਰਲੀ ਪਾਰਕਿੰਗ 'ਚ। ਪਾਣੀ ਪੂਣੀ ਪੀ ਲਈਏ, ਝੋਟੇ ਦੂਰੋਂ ਬਹੁਤ ਆਏ ਨੇ। ਪਾਣੀ ਪੂਣੀ ਪੀ ਕੇ
ਭੈਣ ਚੋਦ ਪੈਸਿਆਂ ਨੂੰ ਐਂ ਹੱਥ ਲਾ ਲਿਆ ਉਹਨੂੰ।
ਬਿਲਡਿੰਗਾਂ, ਉੱਚੀਆਂ ਇਮਾਰਤਾਂ ਦੇ ਸੁਪਨੇ ਤੇ ਦੇਖ ਬੱਬੂ ਮਾਨ ਵੀਰ ਜੀ। ਧੱਕਾ, ਗਰਮੀ ਬਹੁਤ ਹੈ। ਦਿੱਲੀ ਚ ਆ ਕੇ ਤਾਂ ਪੰਗੇ ਲੈ ਲੈ ਸੱਤੇ ਵੀਰ।
ਚੱਲੋ ਦੇ ਪਿਆ ਇੱਥੇ ਦਾ ਕੰਮ
ਕੰਮ ਖਤਰੇ ਵਾਲਾ ਭਾਜੀ, ਇਹਦਾ ਕੁੱਤੇ ਵੀ ਖਤਰਨਾਕ ਲੱਗਦੇ ਨੇ ਓਏ। ਪੰਜਾਬ ਸੇ, ਪੰਜਾਬ ਸੇ ਹੈਂ। ਵੀਰ ਆਏ ਨਾ ਭੌਂਕ, ਇਹ ਤਾਂ ਪੰਜਾਬ ਵਾਲੇ ਕੁੱਤੇ ਨਹੀਂ ਸਾਡੇ ਤਾਂ ਫੇਰ ਵੀ ਦਿੱਲੀ ਚ ਆ। ਦੱਸ,
ਐਡੀ ਕੁ ਛੇਤੀ ਲੈਣੀ ਆ।
ਸਿਟੀ ਵਾਹੀ ਏਡੀ ਕੀ ਬਹੁਤ ਆ, ਦੇ ਤੇਰੀ ਦੀ ਲੈ ਤੇਰੀ ਦੀ ਹੋ ਜਾਣੀ ਆ ਫਿਰ।
ਮਾਂ ਚੋਦ ਯਾਰ ਗੁੱਡੀ ਦਾ।
ਆਹੋ, ਮੁੜ ਕੇ ਰੰਗ ਕਰਕੇ ਵੇਚਣਾ ਪੈ ਜਾਣਾ। ਆ ਗਏ ਫੇਰ ਤੋਂ ਆਪਾਂ ਸ਼ਹਿਰ ਤੇ
ਗੱਡੀ ਟੱਪੀ ਜਾਂਦੇ
ਬਾਜ਼ਾਰ ਚ।
ਆ ਗਈਆਂ, ਫਿਰ ਰੁਕਦੀਆਂ ਵੀ ਨਹੀਂ ਹੁੰਦੀਆਂ।
ਓਕੇ ਆ ਬਾਈ, ਓਕੇ ਰਿਪੋਰਟਾਂ, ਓਕੇ ਸਾਰੀਆਂ ਬਈ, ਓਕੇ ਰਿਪੋਰਟਾਂ ਨੇ ਸਾਰੀਆਂ।
ਦਿੱਲੀ ਪਹੁੰਚ ਚੁੱਕੇ
ਐ ਦਿੱਲੀ ਆ ਕੇ ਵੀ
ਦੋ ਮਾਲਾਂ ਦੋਨਾਂ ਦੀ ਕਰ
ਮਾਹੌਲ ਪੂਰਾ ਸੈੱਟ ਹੈ ਜੀ, ਓਕੇ ਰਿਪੋਰਟਾਂ ਨੇ,
ਉਧਰ ਤਿੰਨਾਂ ਸੀ ਘੁੰਮ ਗਿਆ, ਪਹਿਲਾਂ ਉੱਪਰ ਚ ਰਹਿਣ ਵਾਲੇ ਥੱਲੇ ਆਇਆ।
ਸੈੱਟ ਹੈ ਜੀ ਕੰਮ, ਓਕੇ ਰਿਪੋਰਟਾਂ। ਤੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਬਾਈ ਛੋਟੇ ਨਾ ਇੱਕ ਗੱਲ ਆ, ਚੱਪਲਾਂ 'ਚ ਫਿਰਦੇ ਨੇ ਦੋਨੀ। ਦਿੱਲੀ ਆ ਕੇ ਵੀ ਪੰਜਾਬ ਵਾਲਾ ਮਾਹੌਲ ਨਹੀਂ ਛੱਡੀਦਾ ਹੁੰਦਾ।
ਗਾਲਾਂ ਨਹੀਂ ਛੱਡਣੀਆਂ ਵੀਰ ਆਪਾਂ, ਗਾਲਾਂ ਨਹੀਂ।
ਸ਼ੋਬਰੋ ਆ ਗਈ ਖਾਣ ਪੀਣ ਵਾਲੇ ਪਾਸੇ, ਦਾਲਾਂ ਪਈਆਂ ਦਾਲ। ਇੱਥੋਂ ਹੀ ਆਏ ਯਾਰ। ਖਸਕਾ ਦਾ ਕੀ ਕਹਿੰਦੇ?
ਸਾਲਾ ਕੀ ਆ।
ਚੋਬਰ ਹਰਾਮੀ ਵਾਲੀ ਮੈਂ ਹੀ ਖਸਕਾ ਲੈ ਜਾਂਦੇ ਨੇ ਚੀਜ਼ਾਂ ਜੀ। ਲਾਈਵ ਸ਼ੂਟ ਚੱਲ ਰਿਹਾ ਇੱਧਰ। ਚੋਬਰੋ ਸ਼ਾਮ ਪੈ ਗਈ ਆ, 6 ਦਾ 6:15 ਦਾ ਟਾਈਮ ਹੋ ਗਿਆ। ਝੋਟੇ ਸੜਕਾਂ ਤੇ ਬੁੱਕਦੇ ਫਿਰਦੇ ਨੇ। ਦੱਸ ਬਈ ਫੇਰ।
Yes bro.
ਇਹਦਾ ਲੈਮੀਨੇਸ਼ਨ 600 ਦਾ ਲੈਮੀਨੇਸ਼ਨ,
300 ਦਾ 600 600 ਦੀ ਮਾਂ ਚੋਦੀ ਗਈ।
600 ਦਾ ਲੈਮੀਨੇਸ਼ਨ ਚੜਵਾ ਲਿਆ। ਪ੍ਰਾਈਵੇਸੀ ਉਹ ਗਲਾਸ ਚੜਵਾ ਲਿਆ ਮੁੰਡਿਆਂ ਨੇ ਆਉਣ ਸਾਰੀ ਦਿੱਲੀ ਨੇ।
ਯੋ ਯੋ ਭੈਣ ਕੱਢਤੀ ਸਾਰੇ ਕੰਮ ਦੀ।
ਇੱਧਰ ਲਓ ਜੀ ਗਾਈਸ, ਆ ਬੈਠੇ ਗੱਡੀ 'ਚ ਏਸੀ ਲੱਗਿਆ ਹੋਇਆ।
ਭਾਈ ਤਿੰਨ ਜਣੇ ਨਾਲ ਪੱਲੀਆਂ ਹੈਗੀਆਂ ਇਹਨਾਂ ਕੋਲੇ।
ਓਕੇ ਰਿਪੋਰਟਾਂ।
ਪੁੱਛ ਲਾ।
ਸਾਡੀ ਫਲਾਈਟ ਹੋ ਗਈ ਲੇਟ, ਹੁਣ ਇੱਥੇ ਬੈਠੇ ਆ ਆਪਣੇ ਪਿੰਡ ਦੇ ਨੇ, ਰਾਏਕੋਟ ਦੇ ਸ਼ਹਿਰ ਦੇ,
ਹੈ ਇਹ ਪਾ ਕੇ ਵੀ ਲੈ ਜਾਣਾ ਪੈਣਾ। ਹੋਰ
ਤੇ ਇੱਥੇ ਵਿਹਲੇ ਬੈਠੇ ਆ, ਘੁੰਮ ਫਿਰ ਕੇ ਥੱਕ ਹਾਰ ਕੇ ਆ ਗਏ।
ਉਹੀ ਤਾਂ ਗੱਲ ਆ, ਮੈਂ ਤਾਂ ਆਪ ਇਹਨੂੰ ਕਿਹਾ।
ਧੱਕਾ ਪ੍ਰਧਾਨ ਮਾਰਦੀ ਆ ਉਹ ਗੱਡੀਆਂ ਦੀ ਓਏ। ਭਾਈ ਭਾਜੀ ਉਹ ਉੱਤੇ ਕੂਕਾਂ ਮਾਰੀ ਜਾਂਦੇ ਨੇ, ਇਧਰੋਂ ਆਪਣੇ ਵਾਲੇ ਉੱਧਰ ਛੇੜੀ ਜਾਂਦੇ ਨੇ। ਇੱਕ ਹੋਰ ਭਾਈ, ਇੱਕ ਹੋਰ ਆ ਗਿਆ। ਇਹ ਭਾਜੀ ਧੱਕਾ। ਦਿੱਲੀ ਆ ਕੇ ਨਹੀਂ ਚਾਹ ਛੱਡਦੇ, ਟਾਵਰੀ ਵਿੱਚ ਚਾਹ ਪੀ ਰਹੇ ਨੇ ਚਾਹ। ਉਹ ਸਾਡੇ ਵਾਲਾ ਉਹ ਫਿਰਦਾ ਇੱਕ, ਇਹ ਚਾਹ ਛਕਣ ਡਏ ਨੇ ਡਰਾਈਵਰ ਹੋਣੀ ਉਹ ਸੀ। ਤੇ ਬੰਦੇ ਬਹੁਤ ਸਿਰੇ ਨੇ, ਇਹਦੇ ਹਾਸੇ ਤਮਾਸ਼ੇ ਬਾਹਲੇ ਹੁੰਦੇ ਨੇ ਗੱਡੀ 'ਚ ਬੈਠੇ ਬੈਠੇ। ਹੁਣ ਇੱਧਰ ਨੂੰ ਆ ਗਏ ਚਾਹ ਚੂਹ ਛਕਣ। ਓਏ ਲਓ ਜੀ ਸ਼ੋਬਰੋ, ਆ ਗਿਆ ਆਪਾਂ ਲੈਵਲ 3। ਲੈ ਇੱਧਰ ਲੈਫਟ ਨਹੀਂ ਚੱਲਦੀ।
ਭੱਜ ਗਏ।
ਹੌਲੀ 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 ਹੌਲੀ। ਸੱਤੇ ਸੱਤੇ ਵੀਰ
ਤਿੰਨ ਤੇ ਜਾਣਾ। ਚਾਰ ਤੇ ਚੱਲਦੇ ਆ, ਤਿੰਨ ਤੇ ਤਾਂ ਹੈਗੀ ਆ।
ਕਨਫਿਊਜ਼ ਹੋ ਗਏ ਸੱਤੇ ਵੀਰ। ਲੈਫਟ ਸਰਵਿਸ ਲੈ ਆ ਸੀ। ਲੈਫਟ ਚੱਲਦੇ ਆ, ਲੈਫਟ 'ਚ ਦੇਖਦੇ ਆ ਸਾਨੂੰ ਸਿਸਟਮ ਜੀ। ਚੈੱਕ ਕਰੋ, ਚੈੱਕ।
ਮਾਤਾ ਕੋਲੇ ਚੱਲੇ ਆ, ਚੱਲੇ ਆ।
ਲਓ ਜੀ ਗਾਇਸ, ਯੋ ਬ్రో, ਆ ਬੈਠੇ ਜੀ ਝੋਟੇ ਸਾਰੇ ਜਣੇ ਤਿੰਨੀ।
ਫੌਜੀ ਆ ਭੈਣਾ, ਬਲੌਗ ਤੋਂ ਬਣਾਈ ਜਾਣਾ।
ਫੌਜੀ ਓਹੋ। ਯੋ ਬ్రో, ਚੱਲੇ ਆਪਾਂ, ਭੂਆ ਜੀ ਆ ਗਏ ਆਪਣੇ ਤੇ ਚੱਲਦੇ ਆਂ ਬਾਕੀ।
ਸਾਨੂੰ ਪਵਾਤਾ।
ਬਸ ਕਰ, ਸਨੈਪਾਂ ਪਈਆਂ।
ਚੱਕੋ ਜੀ ਝੋਟਿਓ, ਆਏ ਰਾਤ ਨੂੰ ਰੋਟੀ ਪਾਣੀ ਛਕ ਕੇ ਤੇ ਜਿੱਥੇ ਦਿਨੇ ਰੁਕੇ ਸੀ ਉੱਥੇ ਹੀ ਫੇਰ ਆ ਗਏ। ਝੂਲੇ ਝਾਲੇ ਵੀ ਹੈ ਨੇ। ਆਉਂਦਾ ਝੋਟੇ ਵਾਕਈ ਅੰਦਰ ਰੋਟੀ ਖਾਣ ਲੱਗੇ ਨੇ ਤੇ ਆਪਾਂ ਪਹਿਲਾਂ ਖਾ ਕੇ ਬਾਹਰ ਆ ਗਏ ਹਜ਼ਮ ਹੀ ਕਰਨ। ਮੈਂ ਕਿਹਾ ਚੱਲ ਬਲੌਗ ਬਣਾਈਏ। ਹੁਣ ਨਾ ਕਿਸੇ ਦਿਨ ਦਿੱਲੀ ਦੋ ਵਾਰੀ ਜਾ ਆਏ ਆਪਾਂ, ਦੋ ਵਾਰੀ ਮਤਲਬ ਬਲੌਗ ਬਣਾ ਲਿਆ। ਕਿਸੇ ਦਿਨ ਨਾ ਟਾਈਮ ਕੱਢ ਕੇ ਸਪੈਸ਼ਲ ਚੋਰ ਬਾਜ਼ਾਰ 'ਚ ਆਵਾਂਗੇ, ਫੇਰ ਤੁਹਾਨੂੰ ਦਿਖਾਵਾਂਗੇ ਕੀ ਸਿਸਟਮ ਆ ਇੱਥੇ, ਕੀ ਸਮਾਚਾਰ ਆ, ਕੀ ਸਿਸਟਮ ਆ, ਸਾਰਾ ਦਿਖਾਵਾਂਗੇ। ਕਿਸੇ ਦਿਨ ਨਾ ਸਪੈਸ਼ਲ ਆਵਾਂਗੇ, ਕੋਈ ਕੰਮ ਕੁਮ ਨਿਕਲੇ ਨਾ ਇੱਧਰ ਦੀ, ਜ਼ਰੂਰ ਆ ਕੇ ਜਾਵਾਂਗੇ। ਵੈਸੇ ਤੁਹਾਨੂੰ ਪਤਾ ਹੀ ਆ ਹੁਣ ਝੋਟੇ ਕਿੱਥੇ ਹਟਦੇ ਨੇ, ਵਿਹਲੇ ਨੇ, ਆਹੀ ਕੁਛ ਕਰਨਾ। ਰੇਲ ਗੱਡੀ ਆ ਗਈ, ਉਹ ਦੇ ਉਹ ਆ ਗਈ, ਉਹ ਆ ਗਈ। ਬਸ ਹੁਣ ਇੱਧਰ ਪੀਂਘਾਂ ਦਿਖਾਈਏ। ਇਹ ਝੋਟੇ ਕਿੱਥੇ ਹਟਦੇ ਨੇ, ਇਹ ਝੋਟੇ ਪੀਂਘਾਂ ਤੇ ਝੂਟਣ ਵਾਲੇ ਕਿੱਥੇ ਹਟਦੇ ਨੇ। ਆਹ ਖੜ੍ਹੀ ਆਪਣੀ ਗੱਡੀ, ਵਿਲੇਜ ਰਾਏਕੋਟ, ਤਹਿਸੀਲ ਜਗਰਾਵਾਂ, ਜ਼ਿਲ੍ਹਾ ਲੁਧਿਆਣਾ। ਆਪਣਾ ਤਾਂ ਝੋਟੇ ਬਰਨਾਲਾ ਜ਼ਿਲ੍ਹਾ, ਬਰਨਾਲਾ ਆਖਰੀ ਪਿੰਡ ਆਪਣਾ ਬਰਨਾਲੇ ਦਾ। ਤੁਹਾਨੂੰ ਪਤਾ ਹੀ ਹੈ ਕਿਹੜਾ, ਕਮੈਂਟਾਂ 'ਚ ਜ਼ਰੂਰ ਦੱਸ ਦਿਓ ਕਿਹੜਾ। ਠੀਕ ਹੈ ਨਾ? ਜੇ ਵਧੀਆ ਲੱਗਿਆ ਹੋਇਆ ਬਲੌਗ ਫੇਰ ਤਾਂ ਲਾਈਕ ਬਣਦਾ। ਇੰਨਾ ਫਨ ਕੀਤਾ। ਵੈਸੇ ਬਲੌਗ ਹੋਊ ਤਾਂ ਛੋਟਾ, ਜੇ ਪਿੰਡ ਜਾਂਦਾ ਨੂੰ ਬਣਾਵਾਂਗੇ ਰਾਹ 'ਚ। ਝੋਟੇ ਤਾਂ ਹਜੇ ਕਿੱਥੇ ਹਟਦੇ ਨੇ ਉਹ ਪੰਗੇ ਲੈਣ ਵਾਲੇ। ਤੇ ਇੱਕ ਜਿਹੜਾ ਨਾਲ ਦਾ ਡਰਾਈਵਰ ਸੀਗਾ ਰਾਏਕੋਟ ਦਾ, ਉਹ ਵੀ ਚਲੇ ਗਿਆ। ਉਹ ਪਹਿਲਾਂ ਚਲੇ ਗਿਆ ਜਿਹੜਾ, ਉਹ ਆਪਾਂ ਨੂੰ ਉੱਥੇ ਮਿਲਿਆ ਸੀ।